ਪਿਆਰੇ ਦੋਸਤੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਚੋਣਾਂ ਦਾ ਜਿਹੜਾ ਐਲਾਨ ਹੋ ਗਿਆ। ਇਹ ਪਹਿਲਾਂ ਹੀ ਪਤਾ ਸੀ ਕਿ ਪੰਜਾਬ ਦੇ ਵਿੱਚ ਚੋਣਾਂ ਹੋਣਗੀਆਂ, ਪਰ ਇਹ ਨਹੀਂ ਸੀ ਪਤਾ ਕਿ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਉਹ ਸਭ ਤੋਂ ਅਖੀਰ ਦੇ ਪੜਾਅ ਦੇ ਵਿੱਚ ਆਉਣਗੀਆਂ। ਇਸ ਕਾਰਨ ਕਰਕੇ ਜਿਹੜੀ ਪੰਜਾਬੀਆਂ ਦੀ ਉਡੀਕ ਆ ਉਹ ਬੜੀ ਲੰਬੀ ਹੋ ਗਈ ਆ। ਪਰ ਅੱਜ ਆਪਣੀ ਗੱਲਬਾਤ ਦਾ ਜਿਹੜਾ ਵਿਸ਼ਾ ਹੈ ਉਹ ਇਹ ਨਹੀਂ ਆ। ਆਪਣੀ ਗੱਲਬਾਤ ਦਾ ਵਿਸ਼ਾ ਹੈਗਾ ਕਿ ਆਖਰ ਇਹਨਾਂ ਚੋਣਾਂ ਦਾ ਮੰਤਵ ਕੀ ਆ। ਤਾਂ ਨਿਸ਼ਚੇ ਹੀ ਇੱਕ ਲੋਕਤੰਤਰੀ ਦੇਸ਼ ਵਿੱਚ ਚੋਣਾਂ ਦਾ ਮੰਤਵ ਹੁੰਦਾ ਕਿ ਕੁਝ ਜਿਹੜੇ ਮੁੱਦੇ ਆ ਉਹਨਾਂ ਤੇ ਵਿਚਾਰਾਂ ਹੋਣ, ਲੋਕ ਉਹਦੇ ਵਿੱਚ ਲੀਡਰਾਂ ਦੇ ਵਿਚਾਰ ਸੁਣਨ, ਉਹਦੇ ਅਨੁਸਾਰ ਫਿਰ ਲੋਕ ਵੋਟਾਂ ਪਾਉਣ। ਲੀਡਰ ਆ ਜਿਹੜੇ ਉਹ ਵਾਅਦੇ ਕਰਦੇ ਨੇ, ਲਾਰੇ ਲਾਉਂਦੇ ਨੇ, ਗਰੰਟੀਆਂ ਦਿੰਦੇ ਨੇ, ਉਹਨਾਂ ਦੀ ਕਿਹਾ ਜਾ ਸਕਦਾ ਕਿ ਉਹਨਾਂ ਕੋਲੋਂ ਉਹਦਾ ਨਕਸ਼ਾ ਮੰਗਿਆ ਜਾਵੇ, ਉਹਦਾ ਰੋਡ ਮੈਪ ਮੰਗਿਆ ਜਾਵੇ ਕਿ ਕੰਮ ਤੁਸੀਂ ਭਾਈ ਕਿਵੇਂ ਕਰੋਗੇ। ਗੱਲਾਂ ਤਾਂ ਇਹ ਹੋਣੀਆਂ ਚਾਹੀਦੀਆਂ, ਪਰ ਬਹੁਤੀਆਂ ਗੱਲਾਂ ਹੁੰਦੀਆਂ ਕੀ ਆ ਕਿ ਜਿਹੜੀ ਆ ਇੱਕ ਦੂਸਰੇ ਤੇ ਮਿਹਣੇਬਾਜ਼ੀ ਹੁੰਦੀ ਆ। ਇਸ ਪ੍ਰਸੰਗ ਦੇ ਵਿੱਚ ਜਿਹੜੀ ਸਭ ਤੋਂ ਮਾੜੀ ਸਥਿਤੀ ਆ ਉਹ ਇਹ ਹੋਈ ਖੜੀ ਆ ਕਿ ਇਸ ਸਮੇਂ ਇਹ ਵੱਡਾ ਰੋਲ ਆ ਜਿਹੜਾ ਇਹ ਮੀਡੀਆ ਨੇ ਨਿਭਾਉਣਾ ਹੁੰਦਾ, ਪਰ ਜਿਹੜਾ ਮੀਡੀਆ ਉਹ ਇਹ ਰੋਲ ਨਹੀਂ ਨਿਭਾ ਰਿਹਾ। ਤਾਂ ਉਸ ਸਥਿਤੀ ਦੇ ਵਿੱਚ ਕਿ ਮੀਡੀਆ ਜਿਹੜਾ ਇੱਕ ਪਾਸੜ ਹੋ ਕੇ ਚੱਲ ਰਿਹਾ, ਉਹ ਕੇਂਦਰ ਦੀ ਪੱਧਰ ਤੇ ਵੀ ਤੇ ਰਾਜ ਦੀ ਪੱਧਰ ਤੇ ਵੀ ਮੀਡੀਆ ਆਮ ਲੋਕਾਂ ਦੇ ਮੁੱਦੇ ਨਹੀਂ ਉਠਾ ਰਿਹਾ ਜਾਂ ਆਮ ਲੋਕਾਂ ਦੇ ਮੁੱਦਿਆਂ ਨੂੰ ਅੱਗੇ ਨਹੀਂ ਲਿਆ ਰਿਹਾ। ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਮੁੱਦਾ ਸੀ, ਉਹ ਮਹੱਤਵਪੂਰਨ ਮੁੱਦਾ ਸੀਗਾ ਚੋਣ ਬਾਂਡਾਂ ਦਾ, ਇਲੈਕਟਰਲ ਬਾਂਡ ਦਾ। ਜਿਹੜੇ ਇਲੈਕਟਰਲ ਬਾਂਡ ਦਾ ਮੁੱਦਾ ਸੀਗਾ ਉਹਦੇ ਬਾਰੇ ਜਿਸ ਪੱਧਰ ਦੀ ਗੱਲਬਾਤ ਪੰਜਾਬੀ ਮੀਡੀਆ ਦੇ ਵਿੱਚ ਹੋਣੀ ਚਾਹੀਦੀ ਸੀ ਉਸ ਕਿਸਮ ਦੀ ਗੱਲਬਾਤ ਨਹੀਂ ਹੋਈ। ਨੈਸ਼ਨਲ ਮੀਡੀਆ ਦੇ ਵਿੱਚ ਵੀ ਜਾਂ ਤਾਂ ਮਹਿਜ ਸੁਪਰੀਮ ਕੋਰਟ ਦੇ ਵਿੱਚ ਕੀ ਹੋਇਆ ਸਿਰਫ ਉਹ ਗੱਲਬਾਤ ਆਈ ਆ, ਤੇ ਜਾਂ ਫਿਰ ਵੱਧ ਤੋਂ ਵੱਧ ਕੀ ਆ ਕਿ ਇੱਕ ਪਾਰਟੀ ਵੱਲੋਂ ਸਪਸ਼ਟੀਕਰਨ ਆਇਆ, ਜਦੋਂ ਕਿ ਇਹਦੇ ਤੇ ਨਿੱਠ ਕੇ ਬਹਿਸ ਹੋਣੀ ਚਾਹੀਦੀ ਸੀ। ਇੱਥੋਂ ਤੱਕ ਕਿ ਪ੍ਰਿੰਟ ਮੀਡੀਆ ਦੇ ਵਿੱਚ ਵੀ ਕੋਈ ਬਹੁਤੇ ਵਧੀਆ ਇਹਦੇ ਉੱਤੇ ਲੇਖ ਪੰਜਾਬੀ ਜਾਂ ਹਿੰਦੀ ਦੇ ਵਿੱਚ ਦਿਖਾਈ ਨਹੀਂ ਦਿੱਤੇ। ਹਾਂ, ਅੰਗਰੇਜ਼ੀ ਦੇ ਕੁਝ ਅਖਬਾਰਾਂ ਦੇ ਵਿੱਚ, ਚਾਹੇ ਉਹ ਹਿੰਦੂ ਹੋਵੇ ਚਾਹੇ ਇੰਡੀਅਨ ਐਕਸਪ੍ਰੈਸ ਹੋਵੇ, ਜ਼ਰੂਰ ਕੁਝ ਚੰਗੇ ਆਰਟੀਕਲ ਮਿਲੇ ਆ। ਜਿੱਥੋਂ ਤੱਕ ਗੱਲ ਹੈਗੀ ਆ ਕਿ ਸਾਡੇ ਸੋਸ਼ਲ ਮੀਡੀਆ ਦੀ, ਜਿਹੜਾ ਹਿੰਦੀ ਦਾ ਸੋਸ਼ਲ ਮੀਡੀਆ ਹੈਗਾ, ਯੂਟਿਊਬਰ ਨੇ, ਖਾਸ ਕਰਕੇ ਰਵੀਸ਼ ਕੁਮਾਰ, ਪ੍ਰਸੰਨ ਬਾਜਪਾਈ, ਧਰੁਵ ਰਾਠੀ, ਉਹਨਾਂ ਨੇ ਤਾਂ ਜ਼ਰੂਰ ਇਸ ਵਿਸ਼ੇ ਤੇ ਕੁਝ ਗੱਲਾਂ ਬਾਤਾਂ ਕੀਤੀਆਂ, ਪਰ ਪੰਜਾਬੀ ਮੀਡੀਆ ਜਿਹੜਾ ਸੋਸ਼ਲ ਮੀਡੀਆ ਜਾਂ ਯੂਟਿਊਬਰ ਆ ਜਾਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਹੈਗੇ ਆ ਕਿ ਯੂਟਿਊਬ ਚੈਨਲ ਨੇ, ਉਹ ਲਗਭਗ ਇਸ ਮਸਲੇ ਤੇ ਚੁੱਪ ਆ। ਤੇ ਜੇ ਮਜ਼ਾਕ ਵਿੱਚ ਮੈਂ ਕਹਿਣਾ ਹੋਵੇ, ਉਹ ਤਾਂ ਦੋ ਗੱਲਾਂ ਉੱਤੇ ਲੱਗੇ ਹੋਏ ਆ। ਇੱਕ ਇਸ ਗੱਲ ਤੇ ਲੱਗੇ ਹੋਏ ਆ ਕਿ ਸਾਗਰ ਦੀ ਵਹੁਟੀ ਨੇ ਇੰਡੀਕਾ ਸਿੱਖ ਲਈ ਕਿ ਨਹੀਂ ਸਿੱਖ ਲਈ, ਤੇ ਜਾਂ ਫਿਰ ਇਹ ਕਿ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਪੈਦਾ ਹੋਇਆ, ਉਹਦੇ ਬਾਰੇ ਹੀ ਗੱਲਾਂ ਬਾਤਾਂ ਕਰਦੇ ਪਏ। ਮਹੱਤਵਪੂਰਨ ਮੁੱਦਿਆਂ ਬਾਰੇ ਪੰਜਾਬੀਆਂ ਦੇ ਵਿੱਚ ਗੱਲਬਾਤ ਬਹੁਤ ਘੱਟ ਹੋ ਰਹੀ ਹੈ। ਬਹੁਤ ਸਾਰੇ ਮੁੱਦੇ ਨੇ, ਬਹੁਤ ਸਾਰੇ ਦੋਸਤਾਂ ਨੇ ਫੋਨ ਕੀਤਾ ਕਿ ਤੁਸੀਂ ਇਸ ਵਿਸ਼ੇ ਤੇ ਗੱਲ ਕਰੋ। ਜਿਵੇਂ ਤੁਸੀਂ ਜਾਣਦੇ ਆ ਕਿ ਮੇਰਾ ਜਿਹੜਾ ਬੁਨਿਆਦੀ ਵਿਸ਼ਾ ਹੈ ਉਹ ਸਾਹਿਤ, ਸੱਭਿਆਚਾਰ, ਭਾਸ਼ਾ, ਉਸ ਬਾਰੇ ਤੇ ਕੁਝ ਸਮਾਜਿਕ ਸਰੋਕਾਰਾਂ ਬਾਰੇ ਗੱਲ ਕਰਦਾ, ਪਰ ਮੈਂ ਸਿਆਸੀ ਮਸਲਿਆਂ ਦੇ ਉੱਤੇ ਕੋਈ ਵਿਸ਼ੇਸ਼ ਕਿਸਮ ਦੇ ਪ੍ਰੋਗਰਾਮ ਨਹੀਂ ਕਰਦਾ। ਪਰ ਮੈਨੂੰ ਲੱਗਿਆ ਕਿ ਜਿਹੜਾ ਚੋਣ ਬਾਂਡਾਂ ਦਾ ਮਸਲਾ ਸੀ ਉਹ ਪੰਜਾਬੀਆਂ ਨਾਲ ਜ਼ਰੂਰ ਸਾਂਝਾ ਕਰਨ ਵਾਲਾ। ਅੱਜ ਕੁਝ ਆਪਾਂ ਗੱਲਾਂ ਚੋਣ ਮਸਲੇ ਦੇ ਬਾਰੇ ਗੱਲ ਕਰਾਂਗੇ, ਚੋਣ ਬਾਂਡਾਂ ਦੇ ਬਾਰੇ ਗੱਲ ਕਰਾਂਗੇ। ਪਹਿਲੀ ਗੱਲ ਤਾਂ ਚੋਣ ਬਾਂਡ ਕੀ ਆ? ਮੋਟੇ ਜਿਹੇ ਤੌਰ ਤੇ ਜੇ ਆਪਾਂ ਦੇਸੀ ਭਾਸ਼ਾ 'ਚ ਸਮਝਣਾ ਹੋਵੇ, ਗੱਲ ਤਾਂ ਸਿਰਫ ਇੰਨੀ ਆ ਕਿ ਜਿਹੜੀਆਂ ਪਾਰਟੀਆਂ ਨੇ ਉਹ ਚੋਣਾਂ ਲੜਦੀਆਂ ਤੇ ਚੋਣਾਂ ਲੜਨ ਲਈ ਉਹਨਾਂ ਨੂੰ ਪੈਸੇ ਦੀ ਜ਼ਰੂਰਤ ਹੁੰਦੀ ਆ, ਤੇ ਇਹ ਪੈਸਾ ਕਿੱਥੋਂ ਆਉਂਦਾ? ਕੋਈ ਜ਼ਮਾਨਾ ਸੀ ਕਿ ਜਦੋਂ ਜਿਹੜਾ ਇਹ ਪੈਸਾ ਹੈ ਲੋਕ ਮੈਂਬਰਸ਼ਿਪ ਦੇ ਰੂਪ ਵਿੱਚ ਦਿੰਦੇ ਸੀ ਜਾਂ ਚੰਦੇ ਦੇ ਰੂਪ ਵਿੱਚ ਦਿੰਦੇ ਸੀ, ਜਾਂ ਫਿਰ ਕੁਝ ਜਿਹੜੇ ਕਹਿ ਲਓ ਕਿ ਦਾਨੀ ਸੱਜਣ ਨੇ ਉਹ ਦਾਨ ਦਿੰਦੇ ਸੀ। ਹੌਲੀ ਹੌਲੀ ਜਿਹੜਾ ਹੈਗਾ ਇਹ ਸਾਰੇ ਦੀ ਸਾਰਾ ਉਹ ਦਾਨ ਤੇ ਜਾਂ ਚੰਦੇ ਤੇ ਹੀ ਨਿਰਭਰ ਕਰ ਗਿਆ, ਤੇ ਉਹ ਜਿਹੜਾ ਧੰਦਾ ਬਣ ਗਿਆ, ਚੰਦਾ ਜਿਹੜਾ ਇੱਕ ਧੰਦਾ ਬਣ ਗਿਆ ਕਿ ਕਿਸੇ ਪਾਰਟੀ ਨੂੰ ਤੁਸੀਂ ਪਾਰਟੀ ਫੰਡ ਦਿਓ, ਡੋਨੇਸ਼ਨ ਦਿਓ ਤੇ ਉਹਦੇ ਵੱਟੇ ਕੰਮ ਕਰਾਓ। ਇਹ ਇੱਕ ਆਮ ਜਿਹਾ ਵਰਤਾਰਾ ਲੱਗਿਆ। ਇਸੇ ਮਸਲੇ ਦੇ ਉੱਤੇ ਦੇਸ਼ ਪੱਧਰ ਤੇ ਵੀ ਗੱਲਬਾਤ ਚੱਲੀ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਮੇਂ ਅਰੁਣ ਜੇਟਲੀ ਇੱਕ ਸਕੀਮ ਲੈ ਕੇ ਆਏ। ਉਹ ਸਕੀਮ ਇਹ ਲੈ ਕੇ ਆਏ ਕਿ ਕੋਈ ਵੀ ਵਿਅਕਤੀ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਜਾਵੇ, ਭਾਵ ਵਿਅਕਤੀ ਤੋਂ ਭਾਵ ਕੋਈ ਕੰਪਨੀ ਜਾਵੇ ਤੇ ਉੱਥੇ ਜਾ ਕੇ ਉਹ ਬੌਂਡ ਖਰੀਦ ਲੇ ਤੇ ਜਿਹੜੀ ਮਰਜ਼ੀ ਪਾਰਟੀ ਨੂੰ ਉਹ ਜਾ ਕੇ ਬੌਂਡ ਫੜਾ ਦੇ ਤੇ ਉਹ ਪਾਰਟੀ ਉਹ ਬੌਂਡਾਂ ਨੂੰ ਕੈਸ਼ ਕਰਾ ਲੇ। ਇਉਂ ਜਿਹੜਾ ਪੈਸਾ ਹੈ ਉਹ ਇੱਕ ਵਿਅਕਤੀ ਪਤਾ ਹੀ ਨਹੀਂ ਲੱਗਣਾ ਕਿ ਕਿਹਨੇ ਪੈਸੇ ਦਿੱਤੇ ਤੇ ਕਿਹਨੂੰ ਪੈਸੇ ਗਏ। ਇਹ ਗੱਲ ਬੜੀ ਇਸ ਸਕੀਮ ਦੀ ਮਹੱਤਵਪੂਰਨ ਸੀ ਕਿ ਪਤਾ ਨਹੀਂ ਲੱਗਣਾ ਕਿ ਕਿਹਨੇ ਪੈਸੇ ਦਿੱਤੇ ਤੇ ਕਿਹਨੂੰ ਗਏ। ਇਹ ਸਕੀਮ ਲੈ ਕੇ ਆਂਦੀ ਗਈ।
ਇਹਦੇ ਜਿਹੜੇ ਫਾਇਦੇ ਗਿਣਾਏ ਗਏ, ਫਾਇਦੇ ਤਾਂ ਇਸ ਕਿਸਮ ਦੇ ਗਿਣਾਏ ਗਏ ਕਿ ਘੱਟੋ ਘੱਟ ਜਿਹੜਾ ਸਾਰਾ ਲੈਣ ਦੇਣ ਉਹ ਹੋਵੇਗਾ ਤਾਂ ਬੈਂਕ ਰਾਹੀਂ, ਇਸ ਕਰਕੇ ਇਹ ਕਿ ਘੱਟੋ ਘੱਟ ਇੱਕ ਗੱਲ ਤਾਂ ਪੱਕੀ ਕਿ ਉਹ ਵਾਈਟ ਮਨੀ ਹੋਊਗਾ। ਇਹ ਵਾਈਟ ਮਨੀ ਕਿਹੋ ਜਿਹਾ ਹੋਊਗਾ, ਚਲੋ ਇਸ ਗੱਲ ਨੂੰ ਆਪਾਂ ਛੱਡੀਏ, ਪਰ ਇਹ ਸਕੀਮ ਲੈ ਕੇ ਆਂਦੀ ਗਈ। ਇਸ ਦੇ ਉੱਪਰ ਸੁਪਰੀਮ ਕੋਰਟ ਨੇ ਕਿਹਾ ਕਿ ਇਹ ਸਕੀਮ ਤਾਂ ਬਿਲਕੁਲ ਹੀ ਗਲਤ ਹੈਗੀ ਹੈ ਤੇ ਸਕੀਮ ਹੀ ਉਹਨਾਂ ਨੇ ਜਿਹਨੂੰ ਕਹਿ ਸਕਦੇ ਹਾਂ ਇਹ ਬੰਦ ਕਰਤੀ। ਇਹ ਸਕੀਮ ਬੰਦ ਕਰਤੀ, ਪਰ ਬਾਅਦ ਦੇ ਵਿੱਚ ਜਿਹੜੀ ਪਟੀਸ਼ਨ ਸੀ ਉਹਦੇ ਉੱਤੇ ਇੱਕ ਫੈਸਲਾ ਸੁਣਾਇਆ ਗਿਆ ਕਿ ਇਹ ਜ਼ਰੂਰ ਦੱਸਿਆ ਜਾਵੇ ਕਿ ਇਹ ਫਿਰ ਬੌਂਡ ਕਿੰਨਾਂ ਨੇ ਖਰੀਦੇ ਸੀ ਤੇ ਕਿੰਨਾਂ ਕੋਲ ਗਏ। ਵੈਸੇ ਤਾਂ ਪਾਰਟੀਆਂ ਨੇ ਆਪਣੀ ਜਿਹੜੀ ਹੈਗੀ ਆ ਬੈਲੈਂਸ ਸ਼ੀਟ ਉਹਦੇ 'ਚ ਦਰਸਾਉਂਦੇ ਸੀ ਕਿ ਇੰਨੇ ਪੈਸੇ ਆ ਜਿਹੜੇ ਸਾਨੂੰ ਇਹਨਾਂ ਬੌਂਡਾਂ ਰਾਹੀਂ ਪ੍ਰਾਪਤ ਹੋਏ, ਇੰਨੇ ਪੈਸੇ ਅਸੀਂ ਲਏ ਆ। ਜਦੋਂ ਸੁਪਰੀਮ ਕੋਰਟ ਨੇ ਪੁੱਛਿਆ ਤਾਂ ਪਹਿਲਾਂ ਤਾਂ ਆਲਾ ਟਾਲਾ ਮਾਰਿਆ ਸਟੇਟ ਬੈਂਕ ਆਫ ਇੰਡੀਆ ਨੇ ਕਿ ਅਸੀਂ ਤਾਂ ਇਹਦੇ ਲਈ ਲੰਮਾ ਸਮਾਂ ਚਾਹੀਦਾ, ਕੋਈ 3-4 ਮਹੀਨਿਆਂ 'ਚ ਦੱਸ ਸਕਾਂਗੇ। ਤਾਂ ਜਦੋਂ ਸੁਪਰੀਮ ਕੋਰਟ ਕੁਝ ਸਖਤ ਹੋਈ ਤਾਂ ਉਹਨਾਂ ਨੇ ਇਹ ਤਾਂ ਕਿਹਾ ਕਿ ਅਸੀਂ ਦੱਸ ਦਿੰਨੇ ਹਾਂ। ਹੈਰਾਨੀ ਵਾਲੀ ਗੱਲ ਆ ਕਿ ਜਿਨ੍ਹਾਂ ਦਾ ਤੁਹਾਡਾ ਬੈਂਕ ਨਾਲ ਰੋਜ਼ ਵਾਹ ਪੈਂਦਾ, ਜਦੋਂ ਅਸੀਂ ATM 'ਚੋਂ ਪੈਸੇ ਕਢਾਉਣੇ ਆ, ਹਜੇ ਪੈਸੇ ਬਾਹਰ ਨਹੀਂ ਆਏ ਹੁੰਦੇ, ਉਸ ਤੋਂ ਪਹਿਲਾਂ SMS ਆ ਜਾਂਦਾ ਹੈਗਾ ਕਿ ਤੁਹਾਡੇ ਪੈਸੇ ਕੱਢੇ ਜਾ ਰਹੇ। ਠੀਕ ਆ, ਬੜਾ ਸੁਚਾਰੂ ਸਿਸਟਮ ਹੈਗਾ, ਬੜਾ ਵਧੀਆ ਸਿਸਟਮ ਹੈਗਾ, ਇਹਦੇ ਲਈ ਵਿਗਿਆਨੀਆਂ ਦਾ ਧੰਨਵਾਦੀ ਹੋਣਾ ਚਾਹੀਦਾ, ਪ੍ਰੋਗਰਾਮਰਾਂ ਦਾ ਧੰਨਵਾਦੀ ਹੋਣਾ ਚਾਹੀਦਾ। ਪਰ ਤੁਸੀਂ ਹੈਰਾਨੀ ਵਾਲੀ ਗੱਲ ਦੇਖੋ ਕਿ ਸਟੇਟ ਬੈਂਕ ਆਫ ਇੰਡੀਆ ਕਹਿ ਰਹੀ ਆ ਕਿ ਸਾਡੇ ਕੋਲੇ ਤਾਂ ਇਹਦਾ ਰਿਕਾਰਡ ਹੀ ਕੋਈ ਨਹੀਂ। ਜਦੋਂ ਦਬਕਾ ਮਾਰਿਆ ਤਾਂ ਉਹਨਾਂ ਨੇ ਇਹ ਤਾਂ ਦੱਸ ਦਿੱਤਾ ਕਿ ਕਿਹੜੇ ਕਿਹੜੀਆਂ ਕੰਪਨੀਆਂ ਨੇ ਬਾਂਡ ਖਰੀਦੇ ਤੇ ਕਿਹੜੀਆਂ ਕਿਹੜੀਆਂ ਪਾਰਟੀਆਂ ਨੇ ਕੈਸ਼ ਕਰਾਏ। ਤਾਂ ਉਹਦੇ ਚੋਂ ਜਿਹੜਾ ਮੋਟੇ ਜਿਹੇ ਤੌਰ ਤੇ ਨਿਕਲ ਕੇ ਆਇਆ ਗੱਲ ਉਹ ਕਿ ਜੇ ਇਹ ਕੋਈ ਸਾਰੀ ਗੱਲ ਜੇ 1300 ਕਰੋੜ ਦੀ ਹੈ ਤਾਂ ਉਹਦੇ ਵਿੱਚੋਂ ਜਿਹੜਾ ਵੱਡਾ ਹਿੱਸਾ ਹੈ, ਅੱਧ ਤੋਂ ਜਿਹੜਾ ਵੱਡਾ ਹਿੱਸਾ ਹੈ, ਉਹ ਭਾਰਤੀ ਜਨਤਾ ਪਾਰਟੀ ਕੋਲ ਗਿਆ, ਬਾਕੀ ਸਾਰੀਆਂ ਪਾਰਟੀਆਂ ਕੋਲ ਰਲ ਮਿਲ ਕੇ ਬਾਕੀ ਹਿੱਸਾ ਗਿਆ। ਕੋਈ ਗੱਲ ਨਹੀਂ, ਠੀਕ ਆ, ਬੰਦੇ ਨੇ ਆਪਣੀ ਮਨਪਸੰਦ ਪਾਰਟੀ ਨੂੰ ਦੇਣਾ ਸੀ ਚੰਦਾ, ਉਹਨਾਂ ਨੇ ਦੇ ਦਿੱਤਾ। ਤਾਂ ਜਦੋਂ ਇਹ ਗੱਲ ਜੱਗ ਜ਼ਾਹਰ ਹੋਈ ਕਿ ਭਾਰਤੀ ਜਨਤਾ ਪਾਰਟੀ ਕੋਲੇ ਵੱਡਾ ਹਿੱਸਾ ਗਿਆ ਤੇ ਬਾਕੀ ਪਾਰਟੀਆਂ ਸਾਰੀਆਂ ਕੋਲੇ ਰਲਾ ਕੇ ਨਹੀਂ ਓਨਾ ਗਿਆ ਜਿੰਨਾ ਭਾਰਤੀ ਜਨਤਾ ਪਾਰਟੀ ਕੋਲੇ ਗਿਆ, ਤਾਂ ਭਾਰਤੀ ਜਨਤਾ ਪਾਰਟੀ ਨੇ ਇਹਦੀ ਕਹਿ ਲਓ ਕਿ ਬੜੀ ਬੇਸ਼ਰਮੀ ਨਾਲ ਇੱਕ ਇਹਦਾ ਜਿਹਨੂੰ ਕਹਿੰਦੇ ਸਫਾਈ ਦਿੱਤੀ ਕਿ ਭਾਈ ਜਦੋਂ ਸਾਡੇ ਕੋਲੇ ਲੋਕ ਸਭਾ ਦੇ ਵਿੱਚ ਮੈਂਬਰ ਜ਼ਿਆਦਾ ਹੈ, ਜਦੋਂ ਜ਼ਿਆਦਾ ਰਾਜਾਂ ਵਿੱਚ ਸਾਡੀ ਸਰਕਾਰ ਆ, ਤਾਂ ਸਾਡੇ ਕੋਲ ਹੀ ਵੱਧ ਚੰਦਾ ਆਉਣਾ ਸੀ। ਫਿਰ ਇਹਦੇ ਨਾਲ ਹੀ ਜਿਸ ਗੱਲ ਲਈ ਇਲੈਕਸ਼ਨ ਕਮਿਸ਼ਨ ਕਹਿ ਰਿਹਾ ਹੈਗਾ ਕਿ ਇਕੁਅਲ ਪਲੇਗਰਾਊਂਡ ਦੇਣਾ ਕਿ ਸਾਰਿਆਂ ਨੂੰ ਇੱਕੋ ਜਿੰਨੀ ਜਿਹੜੀ ਜ਼ਮੀਨ ਦੇਣੀ ਆ ਖੇਡਣ ਲਈ, ਫਿਰ ਉਹਦਾ ਕੀ ਬਣਿਆ? ਫਿਰ ਤਾਂ ਇਹ ਕਿ ਜਿਹੜੀ ਪਾਰਟੀ ਤਾਕਤ 'ਚ ਆ, ਹਮੇਸ਼ਾ ਹੀ ਉਹਦੇ ਕੋਲ ਜ਼ਿਆਦਾ MLA ਹੋਣਗੇ, ਜ਼ਿਆਦਾ MP ਹੋਣਗੇ, ਉਹਦੇ ਕੋਲੇ ਫਿਰ ਜ਼ਿਆਦਾ ਪੈਸਾ ਆਊਗਾ। ਜੇ ਇਹ ਦਲੀਲ ਮੰਨ ਲਈਏ, ਜੇ ਜ਼ਿਆਦਾ ਪੈਸਾ ਆਊਗਾ ਤਾਂ ਨਿਸ਼ਚੇ ਹੀ ਉਹ ਚੋਣਾਂ 'ਤੇ ਖਰਚੇ ਵੀ ਵੱਧ ਕਰ ਸਕੂਗੀ, ਤੇ ਫਿਰ ਤਾਂ ਹਰ ਵਾਰੀ ਉਹੀ ਜਿੱਤੂਗੀ ਜਿਹੜਾ ਵਧੇਰੇ ਪ੍ਰਚਾਰ ਕਰ ਸਕੂਗਾ, ਫਿਰ ਤਾਂ ਸਾਰਾ ਕੰਮ ਹੀ ਨਿਬੜ ਗਿਆ। ਦੇਖੋ, ਇਹ ਗੱਲ ਨੂੰ ਤਾਂ ਚਲੋ ਆਪਾਂ ਪਾਸੇ ਛੱਡੀਏ, ਉਹਦੇ 'ਚ ਜਿਹੜੀ ਗੱਲ ਸਾਹਮਣੇ ਆਈ ਕਿ ਜਿਹੜੀਆਂ ਪਾਰਟੀਆਂ ਨੂੰ ਪੈਸਾ ਮਿਲਿਆ, ਉਹਨਾਂ ਪਾਰਟੀਆਂ ਦੇ ਵਿੱਚ ਪੰਜਾਬ ਦੀ ਕਾਂਗਰਸ ਪਾਰਟੀ ਵੀ ਸ਼ਾਮਲ ਆ, ਪੰਜਾਬ ਦੀ ਨਹੀਂ ਯਾਨੀ ਇੰਡੀਆ ਦੀ ਕਾਂਗਰਸ ਪਾਰਟੀ ਵੀ ਸ਼ਾਮਲ ਆ, ਆਮ ਆਦਮੀ ਪਾਰਟੀ ਸ਼ਾਮਲ ਆ ਤੇ ਅਕਾਲੀ ਦਲ ਵੀ ਸ਼ਾਮਲ ਆ। ਕੋਈ 7 ਕਰੋੜ ਦੇ ਨੇੜੇ ਤੇੜੇ ਅਕਾਲੀ ਦਲ ਨੂੰ ਵੀ ਮਿਲਿਆ। ਹੁਣ ਮਸਲਾ ਅਗਲਾ ਆ ਗਿਆ ਕਿ ਇਹ ਜਿਹੜੀਆਂ ਜਿਨ੍ਹਾਂ ਨੇ ਪੈਸੇ ਦਿੱਤੇ, ਉਹ ਦਿੱਤੇ ਕਿਹਨਾਂ ਨੇ? ਜਦੋਂ ਉਹਦਾ ਪੜਤਾਲ ਕੀਤੀ, ਜਦੋਂ ਉਹਨਾਂ ਦੀ ਪੜਤਾਲ ਕੀਤੀ ਤਾਂ ਪਤਾ ਹੀ ਅਜੀਬ ਅਜੀਬ ਗੱਲਾਂ ਲੱਗੀਆਂ। ਪਹਿਲੀ ਗੱਲ ਤਾਂ ਇਹ ਕਿ ਬਹੁਤ ਸਾਰੀਆਂ ਕੰਪਨੀਆਂ ਤਾਂ ਅਜਿਹੀਆਂ ਨੇ ਕਿ ਜਿਹੜੀਆਂ ਕੰਪਨੀਆਂ ਦੇ ਕੋਲ ਇੰਨਾ ਮੁਨਾਫਾ ਹੀ ਨਹੀਂ ਕਿ ਜਿੰਨੇ ਦੇ ਉਹਨਾਂ ਨੇ ਬਾਂਡ ਖਰੀਦ ਲਏ। ਹੈ ਤਾਂ ਇਹ ਕਿ ਜਿਹੜਾ ਤੁਹਾਡਾ ਮੁਨਾਫਾ ਹੈ ਉਹਦਾ ਕੁਝ ਪ੍ਰਤੀਸ਼ਤ ਤੁਸੀਂ ਦਾਨ ਦੇ ਸਕਦੇ ਆ, ਪਰ ਕੋਈ ਪਾਰਟੀ ਹੈ ਜਿਹੜੀ ਉਹ ਆਪਦਾ ਜਾਂ ਤਾਂ ਘਾਟੇ 'ਚ ਰਹੀ ਹੈ ਤੇ ਉਹ ਖਰੀਦ ਕੇ ਬਾਂਡ ਦੇ ਰਹੀ ਹੈ। ਆਪਣੇ ਇੰਪਲਾਈ ਨੂੰ, ਆਪਣੇ ਕਰਮਚਾਰੀਆਂ ਨੂੰ ਤਾਂ ਉਹ ਤਨਖਾਹ ਨਹੀਂ ਦੇ ਰਹੀ ਜਾਂ ਘੱਟ ਤਨਖਾਹ ਦੇ ਰਹੀ ਆ ਜਾਂ ਛਾਂਟੀ ਕਰ ਰਹੀ ਆ, ਤੇ ਦੇ ਰਹੀ ਆ ਉਹ ਚੋਣ ਫੰਡ। ਕਿਉਂ ਦੇ ਰਹੀ ਆ ਭਾਈ? ਦੂਜੇ ਪਾਸੇ ਕੁਝ ਜਿਹੜੀਆਂ ਕੰਪਨੀਆਂ ਉਹ ਇੱਕ ਪਾਸੇ ਚੋਣ ਫੰਡ ਦੇ ਰਹੀਆਂ, ਉਦੋਂ ਤੁਰੰਤ ਬਾਅਦ ਉਹਨਾਂ ਨੂੰ ਵੱਡੇ ਸਰਕਾਰੀ ਠੇਕੇ ਮਿਲ ਰਹੇ ਆ, ਜਾਂ ਕਿ ਬੰਦੇ ਨੂੰ ਠੇਕੇ ਮਿਲ ਜਾਂਦੇ ਆ, ਬਾਅਦ 'ਚੋਂ ਸਰਕਾਰੀ ਫੰਡ ਦੇ ਰਹੀਆਂ। ਸਰਕਾਰੀ ਠੇਕੇ ਮਿਲੇ, ਉਦੋਂ ਬਾਅਦ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹ ਪਾਰਟੀ ਫੰਡ ਦੇ ਰਹੀਆਂ, ਦਾ ਮਤਲਬ ਸਰਕਾਰੀ ਫੰਡ ਹੀ ਹੋ ਗਿਆ। ਤਾਂ ਤੀਜਾ ਜਿਹੜੀ ਗੱਲ ਇਹਦੇ ਵਿੱਚ ਆਈ ਨਿਕਲ ਕੇ ਸਾਹਮਣੇ, ਉਹ ਇਹ ਆਈ ਕਿ ਕੁਝ ਕੰਪਨੀਆਂ ਦੇ ਉੱਤੇ CBI ਦੀ ਜਾਂ ED ਦੀ, ਐਨਫੋਰਸਮੈਂਟ ਡਾਇਰੈਕਟੋਰੇਟ ਦੀ ਜਾਂ ਇਨਕਮ ਟੈਕਸ ਦੀ ਜਾਂ CBI ਦੀ ਰੇਡ ਪੈਂਦੀ ਹੈ, ਨਾਲ ਦੀ ਨਾਲ ਹੀ ਉਹ ਬੌਂਡ ਖਰੀਦ ਲੈਂਦੇ ਆ। ਤਾਂ ਇਹਦਾ ਮਤਲਬ ਇਹ ਕਿ ਉਹ ਸਰਕਾਰੀ ਕਰੋਪ ਤੋਂ ਬਚਣ ਲਈ ਇਹ ਸਾਰਾ ਕੁਝ ਕਰ ਰਹੇ ਆ। ਤਾਂ ਇੱਥੇ ਹੁਣ ਇੱਕ ਸਵਾਲ ਉੱਠਦਾ ਹੈ ਕਿ ਕੇਂਦਰ ਦੇ ਵਿੱਚ ਤਾਂ ਚਲੋ ਬੰਦਿਆਂ ਨੇ ਪੈਸੇ ਦਿੱਤੇ, ਉਹਨਾਂ ਨੇ ਸਟੇਟ ਦੀਆਂ ਪਾਰਟੀਆਂ ਨੂੰ ਵੀ ਬਹੁਤ ਪੈਸੇ ਦਿੱਤੇ। ਜਿਵੇਂ ਦੂਜੇ ਨੰਬਰ ਤੇ ਕਾਂਗਰਸ ਨਹੀਂ ਆ, ਦੂਜੇ ਨੰਬਰ ਤੇ TMC ਨੂੰ ਪੈਸੇ ਮਿਲੇ, ਤੇਲਗੂ ਦੇਸਮ ਪਾਰਟੀ ਨੂੰ ਪੈਸੇ ਮਿਲੇ। ਫਿਰ ਇਹਨਾਂ ਨੂੰ ਪੈਸੇ ਕਿਉਂ ਦਿੱਤੇ? ਹੈਰਾਨੀ ਵਾਲੀ ਗੱਲ ਹੈਗੀ ਆ ਕਿ ਜਿਹੜੇ ਬੰਦੇ ਨੇ, ਜਿਹੜੀ ਕੰਪਨੀ ਨੇ ਜਿਹੜੇ ਰਾਜ 'ਚ ਕਾਰੋਬਾਰ ਕਰਨਾ, ਉਹਨੂੰ ਬਹੁਤ ਸਾਰੇ ਕੰਮ ਆ ਜਿਹੜੇ ਉਹ ਰਾਜ ਸਰਕਾਰਾਂ ਨਾਲ ਵੀ ਪੈਂਦੇ ਆ, ਜਿਵੇਂ ਬਿਜਲੀ ਦਾ ਕਨੈਕਸ਼ਨ ਲੈਣਾ, ਜਿਵੇਂ ਜ਼ਮੀਨ ਖਰੀਦਣੀ, ਜਿਵੇਂ ਜ਼ਮੀਨ ਦਾ ਜਿਹੜਾ ਲੈਂਡ ਯੂਜ਼ ਆ ਉਹ ਸਰਟੀਫਿਕੇਟ ਲੈਣਾ, ਜਾਂ ਜਿਵੇਂ ਪੋਲੂਸ਼ਨ ਕੰਟਰੋਲ ਬੋਰਡ ਤੋਂ ਉਹਨਾਂ ਨੇ ਕਲੀਅਰੈਂਸ ਲੈਣੀ। ਇਹ ਸਾਰੇ ਕਾਸੇ ਲਈ ਇਹਦਾ ਮਤਲਬ ਇਹ ਕਿ ਓਨਾ ਚਿਰ ਰੋਕ ਰੱਖਦੀਆਂ ਇਹ ਜਿਹੜੀਆਂ ਪਾਰਟੀਆਂ, ਜਿੰਨੀ ਦੇਰ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਜਾਂਦੇ। ਤਾਂ ਇੱਥੋਂ ਕੀ ਜ਼ਾਹਰ ਹੋਇਆ ਕਿ ਜਿਹੜਾ ਕਾਰਪੋਰੇਟ ਹੈਗਾ ਉਹ ਸਿਆਸੀ ਪਾਰਟੀਆਂ ਨੂੰ ਰਿਸ਼ਵਤ ਦੇ ਰੂਪ ਵਿੱਚ ਚੋਣ ਫੰਡ ਦਿੰਦਾ। ਤਾਂ ਇਹ ਤਾਂ ਸਾਰਾ ਖੇਡ ਹੀ ਨੰਗੀ ਹੋ ਗਈ। ਹੁਣ ਇਹ ਕਿ ਇੱਕ ਵਾਰ ਇਹਨਾਂ ਬੌਂਡਾਂ ਤੇ ਪਾਬੰਦੀ ਲਾ ਦਿੱਤੀ, ਇਹ ਸਕੀਮ ਰੱਦ ਕਰ ਦਿੱਤੀ, ਇਹ ਨੰਗੇ ਵੀ ਹੋ ਗਏ। ਪਰ ਜਿਸ ਪੱਧਰ ਤੇ ਇਹਦੇ ਤੇ ਚਰਚਾ ਹੋਣੀ ਚਾਹੀਦੀ ਸੀ, ਆਮ ਆਦਮੀਆਂ ਨੂੰ ਜਿਹੜਾ ਉਸ ਦਿਨ ਮੁੱਖ ਚੋਣ ਜਿਹੜਾ ਕਮਿਸ਼ਨਰ ਆ ਉਹਨੇ ਵੀ ਇਹ ਗੱਲ ਆਖੀ ਸੀਗੀ ਕਿ ਮੇਰੀ ਇਸ ਗੱਲ ਤੇ ਨਿਗਾਹ ਰਹੂਗੀ ਕਿ ਧਨ ਤੰਤਰ ਨਾ ਚੱਲੇ, ਮੇਰੀ ਨਿਗਾਹ ਰਹੂਗੀ ਕਿ ਬਲ ਤੰਤਰ ਨਾ ਚੱਲੇ, ਮਸਲ ਪਾਵਰ ਯੂਜ਼ ਨਾ ਹੋਵੇ, ਫੇਕ ਨਿਊਜ਼ ਨਾ ਚੱਲਣ। ਚੰਗੀਆਂ ਗੱਲਾਂ ਸੀ, ਪਰ ਇਹ ਧਨ ਤੰਤਰ ਤਾਂ ਆਰੰਭ 'ਚ ਹੀ ਚੱਲ ਗਿਆ। ਤਾਂ ਇਸ ਨੂੰ ਰੋਕਿਆ ਕਿਵੇਂ ਜਾਣਾ ਚਾਹੀਦਾ? ਪੰਜਾਬ ਦੇ ਵਿੱਚ ਕਿਵੇਂ ਇਹ ਚੱਲਦਾ, ਇਹ ਧਨ ਤੰਤਰ ਕਿਵੇਂ ਚੱਲਦਾ, ਕੀ ਇਹ ਰੋਕਿਆ ਜਾਣਾ ਚਾਹੀਦਾ ਕਿ ਨਹੀਂ? ਜੇ ਨਹੀਂ ਰੋਕਿਆ ਜਾਂਦਾ ਗਾ ਜਾਂ ਇਹ 'ਤੇ ਲਗਾਮ ਨਹੀਂ ਲੱਗਦੀ, ਫਿਰ ਜਿਹੜਾ ਆਮ ਆਦਮੀ ਆ, ਸਹੀ ਮਾਇਨੇ 'ਚ ਆਮ ਆਦਮੀ ਆ, ਭਾਵ ਜਿਹਦੇ ਕੋਲ ਕੋਈ ਲੁੱਟ ਦਾ ਪੈਸਾ ਨਹੀਂ, ਜਿਹਨੇ ਕੋਈ ਸਰਕਾਰੀ ਠੇਕੇ 'ਚੋਂ ਪੈਸਾ ਨਹੀਂ ਖਾਣਾ, ਜਿਹਨੇ ਕਿਸੇ ਕਰਪਸ਼ਨ ਨਾਲ ਪੈਸਾ ਨਹੀਂ ਇਕੱਠਾ ਕਰਨਾ, ਉਹ ਫਿਰ ਇਲੈਕਸ਼ਨ ਲੜ ਵੀ ਕਿਵੇਂ ਸਕੂਗਾ? ਇਹ ਜਿਹੜੇ ਮੁੱਦੇ ਆ, ਇਹ ਮੁੱਦੇ ਬਣਨੇ ਚਾਹੀਦੇ ਆ। ਮੈਂ ਸਮਝਦਾ ਕਿ ਪੰਜਾਬੀ ਪ੍ਰੈਸ, ਪ੍ਰਿੰਟ ਮੀਡੀਆ ਵੀ, ਪੰਜਾਬੀ ਮੀਡੀਆ ਵੀ ਅਤੇ ਪੰਜਾਬ ਦੇ ਸੋਸ਼ਲ ਮੀਡੀਆ ਉੱਤੇ ਵੀ ਚੋਣ ਬਾਂਡਾਂ ਦੇ ਮਾਮਲੇ ਦੇ ਵਿੱਚ ਖੋਜੀ ਪੱਤਰਕਾਰੀ ਹੋਣੀ ਤਾਂ ਇੱਕ ਪਾਸੇ, ਕੋਈ ਲੁਪੇ ਛੁਪੇ ਲੁਕੇ ਤੱਥ ਲੈ ਕੇ ਆਉਣੇ ਤਾਂ ਇੱਕ ਪਾਸੇ, ਆਮ ਜਿਹੜੀ ਗੱਲਬਾਤ ਹੋਣੀ ਚਾਹੀਦੀ ਆ ਉਹ ਵੀ ਬੜੀ ਘੱਟ ਹੋਈ ਆ। ਇਹ ਜ਼ਰੂਰ ਹੋਣੀ ਚਾਹੀਦੀ ਆ। ਨਿਸ਼ਚੇ ਹੀ ਇਹਦੇ ਨਾਲ ਲੋਕਾਂ ਦੀ ਚੇਤਨਾ ਵਿੱਚ ਵੀ ਵਾਧਾ ਹੋਊਗਾ ਅਤੇ ਉਹ ਸਹੀ ਫੈਸਲਾ ਲੈਣ ਦੇ ਸਮਰੱਥ ਵੀ ਹੋਣਗੇ।
ਬਹੁਤ ਸਾਰੀਆਂ ਗੱਲਾਂ ਕਰਨ ਨੂੰ ਆ, ਪਰ ਹਾਲ ਦੀ ਘੜੀ ਇੰਨੀਆਂ ਗੱਲਾਂ। ਆਉਣ ਵਾਲੇ ਦਿਨਾਂ ਦੇ ਵਿੱਚ ਚੋਣਾਂ ਦੌਰਾਨ ਆਪਾਂ ਲਗਾਤਾਰ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਾਂਗੇ ਕਿ ਪੰਜਾਬ ਦੇ ਕੀ ਮੁੱਦੇ ਆ, ਵੱਖ-ਵੱਖ ਸਿਆਸੀ ਪਾਰਟੀਆਂ ਉਹਦੇ ਬਾਰੇ ਕਿਵੇਂ ਸੋਚਦੀਆਂ, ਕੀ ਇਸ ਬਾਰੇ ਕਰਨਾ ਚਾਹੀਦਾ। ਅੱਜ ਲਈ ਇੰਨਾ ਹੀ ਆ। ਬਹੁਤ ਵਾਰੀ ਇਹ ਗੱਲ ਲਿਖੀ ਵੀ ਆ, ਕਹੀ ਵੀ ਆ, ਇੱਕ ਵਾਰ ਫੇਰ ਕਹਿ ਦਿੰਨੇ ਆ ਕਿ ਜੇ ਤੁਸੀਂ ਇਹਨਾਂ ਵੀਡੀਓ ਨੂੰ, ਮੇਰੇ ਵਿਚਾਰਾਂ ਨੂੰ, ਇਸ ਕਿਸਮ ਦੇ ਵਿਚਾਰਾਂ ਨੂੰ ਪਸੰਦ ਕਰਦੇ ਆ ਤਾਂ ਵੀਡੀਓ ਨੂੰ ਲਾਈਕ ਕਰੋ, ਸਾਂਝਾ ਕਰੋ, ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਹਰਬਾਨੀ, ਧੰਨਵਾਦ, ਸ਼ੁਕਰੀਆ।